सतनाम श्री गुरू साहिब जी सोरठ महला पंजवा ਆਪਣੇ ਬਲਹਾਰੀ ਜਨਪੂਰਨ ਪੈਜ ਸواری ਮਨ ਚਿੰਦਿਆ ਫਲ ਪਾਇਆ ਬਬ ਆਪਣਾ ਸਦਾ ਧਿਆਇ ਗੁਰ ਆਪਣੇ ਬਲਹਾਰੀ ਜene ਪੂਰਨ ਪੈਜ ਸਵਾਰੀ ਮਾਨ ਚਿੰਦਿਆ ਫਲ ਪਾਇਆ ਪ੍ਰਭ ਆਪਣਾ ਸਦਾ ਧਿਆਇਆ ਸੰਤ ਹੋ ਤਿਸ ਬਿਨ ਅਵਰ ਨਾ ਕੋਈ ਸੋਈ ਰਹਾਉ ਪ੍ਰਭ ਆਪਣੇ ਵਰਦਿਨ ਨੇ ਸਗਲ ਜੀਵ ਵਸ ਕੀਨੇ ਜਾਨਾਨ ਨੂੰ ਨਾਮ ਧਿਆਇਆ ਤਾ ਸਗਲੇ ਦੁਖ ਮਿਟਾਇਆ ਪ੍ਰਭੇ ਆਪਣੇ ਵਰਦਿਨ ਨੇ ਗਲ ਜੀ ਵਸ ਕੀਨੇ ਜਨਾਨਕ ਨਾਮ ਧਿਆਇ ਤੋ ਸਗਲੇ ਦੁਖ ਮਿਟਾਇਆ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ